ਮੇਲਾ, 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 ਜੀ ਹਾਂ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ, ਜੋ ਛਪਾਰ ਪਿੰਡ, ਡਿਸਟ੍ਰਿਕਟ ਲੁਧਿਆਣਾ ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ। ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਛਪਾਰ ਦਾ ਮੇਲਾ, ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੋਗਾ ਜਾਹਰਵੀਰ ਜੀ। ਤੇ ਗੋਗਾ ਜਾਹਰਵੀਰ ਜੀ ਗੋਰਖਨਾਥ ਬਾਬਾ ਜੀ ਦੇ ਸ਼ਿਸ਼ ਸੀ ਤੇ ਗੋਗਾ ਜੀ ਦੀ ਜੋ ਸਮਾਧੀ ਹੈ ਹਨੂਮਾਨਗੜ੍ਹ ਜ਼ਿਲ੍ਹੇ ਦੇ ਗੋਗਾ ਮੇਡੀ ਦੇ ਵਿੱਚ ਸਥਿਤ ਹੈ, ਬਣਿਆ ਹੋਇਆ ਹੈ। ਤੇ ਗੋਗਾ ਜਾਹਰਵੀਰ ਜੀ ਸੱਪਾਂ ਦੇ ਦੇਵਤਾ ਨੇ ਤੇ ਸੱਪਾਂ ਤੋਂ ਬਚਾਉਂਦੇ ਨੇ। ਤੇ 1100 ਸਾਲਾਂ ਤੋਂ ਲੱਗਦਾ ਆ ਰਿਹਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ, ਛਪਾਰ ਪਿੰਡ, ਡਿਸਟ੍ਰਿਕਟ ਲੁਧਿਆਣਾ ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ, ਜੋ ਕਿ ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਸੰਗਤਾਂ ਦੂਰ ਦੂਰੋਂ ਪਹੁੰਚਦੀਆਂ ਨੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਹੈ ਛਪਾਰ ਦਾ ਮੇਲਾ ਤੇ ਬੜੀ ਦੂਰ ਦੂਰੋਂ ਆਉਂਦੇ ਨੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ। ਤੇ ਅੱਜ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਕਿੰਨੀਆਂ ਤਿਆਰੀਆਂ ਹੋ ਗਈਆਂ ਮੇਲੇ ਦੀਆਂ ਤੇ ਕਿੰਨੀਆਂ ਬਾਕੀਆਂ ਨੇ, ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖ ਸਕੋਗੇ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਸਾਰੇ ਤੁਸੀਂ ਵਧੀਆ ਹੋਵੋਗੇ। ਤੇ ਦੇਖੋ ਜੀ, ਵਧੀਆ ਹੋਣਾ ਚਾਹੀਦਾ ਜ਼ਿੰਦਗੀ, ਚਾਰ ਦਿਨਾਂ ਦਾ ਕੋਈ ਪਤਾ ਨਹੀਂ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਸੋ ਬੜਾ ਪਿਆਰ ਤੇ ਸਪੋਰਟ ਦਿਖਾ ਰਹੇ ਹੋ ਤੁਸੀਂ ਸਾਰੇ ਛਪਾਰ ਦੇ ਮੇਲੇ ਨੂੰ। ਸੋ ਮੇਰਾ ਵੀਰ ਇੱਕ ਇਟਲੀ ਤੋਂ ਹੈ, ਉਹਨਾਂ ਦਾ ਵੀ ਕਮੈਂਟ ਆਏ ਸੀ, ਵੀਰੇ ਛਪਾਰ ਮੇਲੇ ਦੀਆਂ ਵੀਡੀਓ ਦਿਖਾਇਆ ਕਰੋ, ਹਨਾ। ਤਾਂ ਜ਼ਰੂਰ ਦਿਖਾਵਾਂਗੇ ਵੀਰੇ। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦੀ ਨਿਊ ਅਪਡੇਟ ਵੀਡੀਓ ਦਿਖਾਉਣ ਲੱਗੇ ਆਪਾਂ ਤੁਹਾਨੂੰ ਛਪਾਰ ਦੇ ਮੇਲੇ ਦੀਆਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਗਸਤ ਦਾ ਮਹੀਨਾ ਚੱਲ ਰਿਹਾ ਹੈ ਤੇ ਹਰ ਸਾਲ ਦੀ ਸਾਲ ਵੀ ਜੋ ਛਪਾਰ ਦਾ ਮੇਲਾ ਹੈ ਸਤੰਬਰ ਦੇ ਵਿੱਚ ਲੱਗੇਗਾ। ਤੇ ਸਤੰਬਰ 'ਚ ਮੇਲਾ ਦੀ ਪੂਰੀ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦਿਖਾਵਾਂਗੇ। ਦੋਸਤੋ, ਅੱਜ ਦੀ ਵੀਡੀਓ 'ਚ ਸਾਥ ਦੇਣ ਜਾ ਰਹੇ ਨੇ ਮੇਰਾ ਛੋਟਾ ਬੇਟਾ ਆਯੂਸ਼ ਕੁਮਾਰ। ਜੀ ਹਾਂ, ਅੱਜ ਦੀ ਵੀਡੀਓ 'ਚ ਤੁਹਾਨੂੰ ਇਹ ਵੀ ਦੇਖਣ ਨੂੰ ਮਿਲੇਗਾ। ਚੱਲੀਏ ਮੇਲੇ ਫਿਰ, ਛਪਾਰ ਦੇ ਮੇਲੇ ਚੱਲੀਏ? ਚਲੋ ਆ ਜਾਓ ਫਿਰ, ਆ ਜਾਓ, ਆ ਜਾਓ, ਚੱਲੀਏ। ਤੇ ਇਹ ਮੇਲਾ ਇੰਨਾ ਮਸ਼ਹੂਰ ਮੇਲਾ ਹੈ, ਜੀ ਹਾਂ, ਮਾਲਵੇ ਦਾ ਮਸ਼ਹੂਰ ਮੇਲਾ ਛਪਾਰ ਦਾ ਮੇਲਾ ਬਹੁਤ ਮਸ਼ਹੂਰ ਮੇਲਾ ਹੈ, ਜੋ ਕਿ ਵਰਲਡ ਫੇਮਸ ਮੇਲਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਮੇਲਾ ਲੱਗਦਾ ਹੈ ਪਿੰਡ ਛਪਾਰ ਦੇ ਵਿੱਚ। ਤੇ ਪਿੰਡ ਛਪਾਰ ਦਾ ਜੋ ਮੇਲਾ ਹੈ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਹੈ ਤੇ ਬੜੀ ਦੂਰ ਦੂਰੋਂ ਜਿਹੜੇ ਲੋਕ ਨੇ, ਜਿਹੜੇ ਸ਼ਰਧਾਲੂ ਨੇ, ਜਿਹੜੇ ਭਗਤ ਨੇ, ਬੜੀ ਆਸਥਾ ਤੇ ਵਿਸ਼ਵਾਸ ਦੇ ਨਾਲ ਗੋਗਾ ਜਾਹਰਵੀਰ ਜੀ ਦਰਬਾਰ ਦੇ ਵਿੱਚ ਆਉਂਦੇ ਨੇ ਤੇ ਮੇਲੇ ਦਾ ਪੂਰਾ ਪੂਰਾ ਆਨੰਦ ਮਾਣਦੇ ਨੇ। ਸੋ ਚੱਲਦੇ ਹਾਂ ਮੇਲੇ ਦੇ ਵਿੱਚ। ਸੋ ਵੀਡੀਓ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਤੁਹਾਡਾ ਆਪਣਾ YouTube channel, ਜੀ ਹਾਂ, ਤੁਹਾਡਾ ਆਪਣਾ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਸ਼ੇਅਰ ਕਰੋ। ਸੋ ਚੱਲਦੇ ਹਾਂ।
ਸੋ ਦੋਸਤੋ, ਦੇਖ ਸਕਦੇ ਹੋ ਆਪਾਂ ਨਿਕਲ ਚੁੱਕੇ ਹਾਂ ਅਹਿਮਦਗੜ੍ਹ ਤੋਂ, ਠੀਕ ਆ। ਅਹਿਮਦਗੜ੍ਹ ਤੋਂ ਨਿਕਲਣ ਤੋਂ ਬਾਅਦ ਸਾਹਮਣੇ ਆ ਗਿਆ ਦੋਸਤੋ ਧੂਰਕੋਟ ਚੌਂਕ। ਜੀ ਹਾਂ, ਧੂਰਕੋਟ ਚੌਂਕ ਤੋਂ ਤੁਸੀਂ ਕਿੱਧਰ ਵੀ ਨਹੀਂ ਮੁੜਨਾ, ਕਿਤੇ ਵੀ ਨਹੀਂ ਮੁੜਨਾ, ਸਿੱਧਾ ਚੱਲਣਾ। ਸਾਹਮਣੇ ਧੂਰਕੋਟ ਚੌਂਕ ਹੈ, ਧੂਰਕੋਟ ਚੌਂਕ ਤੋਂ ਤੁਸੀਂ ਜਾਣਾ ਸਿੱਧਾ ਛਪਾਰ। ਲੋ ਜੀ, ਫਾਈਨਲੀ ਆਪਾਂ ਜਿਵੇਂ ਕਿ ਦੇਖ ਸਕਦੇ ਹੋ ਜੀ, ਆਪਾਂ ਫਾਈਨਲੀ ਪਹੁੰਚ ਗਏ ਹਾਂ ਪਿੰਡ ਛਪਾਰ। ਤੇ ਇਹ ਜਿਹੜਾ ਰਸਤਾ ਹੈ ਪਿੰਡ ਛਪਾਰ ਦਾ, ਠੀਕ ਹੈ, ਇਹ ਪਿੰਡ ਛਪਾਰ ਹੈ ਤੇ ਤੁਹਾਨੂੰ ਇੱਥੇ ਬੋਰਡ ਦੇਖਣ ਨੂੰ ਮਿਲੇਗਾ ਪਿੰਡ ਛਪਾਰ ਦਾ ਤੇ ਸਿੱਧਾ ਹੀ ਰਸਤਾ ਜਾਏਗਾ ਛਪਾਰ ਦੇ ਮੇਲੇ ਨੂੰ। ਤੇ ਛਪਾਰ ਦੇ ਮੇਲੇ ਦੇ ਵਿੱਚ ਕਿੰਨੀਆਂ ਰੌਣਕਾਂ ਲੱਗੀਆਂ ਇਸ ਟਾਈਮ, ਕਿੰਨਾ ਤਿਆਰੀਆਂ ਹੋ ਗਈਆਂ, ਤੁਸੀਂ ਅੱਜ ਦੀ ਇਹ ਵੀਡੀਓ ਦੇਖ ਸਕੋਗੇ। ਸੋ ਬਸ ਵੀਡੀਓ ਦੇ ਅਖੀਰ ਤੱਕ ਤੁਸੀਂ ਬਨੇ ਰਹੋ। ਲਓ ਜੀ, ਚੈੱਕ ਕਰੋ ਪਿੰਡ ਛਪਾਰ, ਪਾਥੀਆਂ ਵੀ ਲੱਗ ਗਈਆਂ, ਠੀਕ ਹੈ, ਖਜਲਾ। ਸੋ ਇਸ ਜਗ੍ਹਾ ਤੇ ਦੇਖ ਸਕਦੇ ਹੋ ਤੁਹਾਨੂੰ ਪਾਥੀਆਂ ਦੇਖਣ ਨੂੰ ਮਿਲੇਗਾ, ਜੋ ਕਿ ਖਜਲਾ ਹਿੰਦੀ ਦੇ ਵਿੱਚ ਕਿਹਾ ਜਾਂਦਾ ਹੈ ਤੇ ਪੰਜਾਬੀ ਦੇ ਵਿੱਚ ਪਾਥੀਆਂ। ਸਟਾਲਾਂ ਲੱਗ ਚੁੱਕੀਆਂ ਨੇ। ਸੋ ਫਾਈਨਲੀ ਆਪਾਂ ਜੋ ਛਪਾਰ ਪਿੰਡ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਲੱਗਦਾ। ਮੌਸਮ ਵੀ ਕਾਫੀ ਵਧੀਆ ਬਣਿਆ ਹੋਇਆ, ਠੀਕ ਹੈ।
ਮਸਾਲੇ ਵਾਲਾ ਪਨੀਰ।
ਲੋ ਜੀ, ਦੇਖ ਸਕਦੇ ਹੋ ਤਿਆਰੀਆਂ, ਚੰਡੋਲ ਲੱਗਣੇ ਸ਼ੁਰੂ ਹੋ ਚੁੱਕੇ ਨੇ। ਆਹ ਚੰਡੋਲ ਦਾ ਸਿਸਟਮ। ਸੋ ਹਜੇ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਇੰਨੀਆਂ ਕਿ ਤਿਆਰੀਆਂ ਹੋ ਗਈਆਂ ਨੇ, ਹੋਰ ਵੀ ਕਈ ਯਾਨੀ ਕਿ ਤਿਆਰੀਆਂ ਹੋਣੀਆਂ ਬਾਕੀਆਂ ਨੇ। ਤੇ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਜੋ ਹੈ ਛਪਾਰ ਦੇ ਮੇਲੇ ਦੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਸਾਹਮਣੇ ਦਰਬਾਰ ਬਾਬਾ ਜ਼ਾਹਰ ਪੀਰ ਜੀ ਦਰਬਾਰ ਦੇ ਵਿੱਚ ਜਾਵਾਂਗੇ, ਮੱਥਾ ਵੀ ਟੇਕਾਂਗੇ, ਦਰਸ਼ਨ ਵੀ ਕਰਾਂਗੇ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਸੋ ਦੇਖ ਸਕਦੇ ਹੋ।
ਸੋ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਆਪਾਂ ਖੜੇ ਹਾਂ ਪਿੰਡ ਛਪਾਰ, ਜਿੱਥੇ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਲੱਗੇਗਾ। ਸੋ ਇਹੋ ਜਿਹੀਆਂ ਕੁਛ ਹਜੇ ਜੋ ਤਿਆਰੀਆਂ ਨੇ ਉਹ ਤਿਆਰੀਆਂ ਹੋ ਰਹੀਆਂ ਨੇ ਤੇ ਸਟਾਲਾਂ ਲੱਗ ਚੁੱਕੀਆਂ ਨੇ, ਠੀਕ ਹੈ। ਤੇ ਭਾਈ ਸਾਹਿਬ ਤੁਸੀਂ ਦੇਖ ਸਕਦੇ ਹੋ ਰੰਗ ਬਿਰੰਗੇ ਮਿਠਾਈਆਂ ਤੇ ਖਜਲਾ, ਜਿਹਨੂੰ ਕਹਿੰਦੇ ਆ ਖਜਲਾ ਹਿੰਦੀ ਦੇ ਵਿੱਚ ਤੇ ਪੰਜਾਬੀ 'ਚ ਕਹਿੰਦੇ ਆ ਇਹਨੂੰ ਪਾਥੀਆਂ। ਤੇ ਫੂਡ ਕੋਰਟ ਹੈ ਪਾਥੀਆਂ ਦਾ, ਤੇ ਫੂਡ ਕੋਰਟ ਜੋ ਪਾਥੀਆਂ ਦਾ ਹੈ ਇੱਕ ਸਾਈਡ, ਤੇ ਬਾਕੀ ਜੋ ਤੁਹਾਨੂੰ ਇਹੋ ਜਿਹਾ ਕੁਝ ਰੌਣਕਾਂ ਦੇਖਣ ਨੂੰ ਮਿਲੇਗਾ ਇਸ ਟਾਈਮ ਦੇਖ ਸਕਦੇ ਹੋ। ਗਰਮਾ ਗਰਮ ਬਣਾਈਆਂ ਜਾ ਰਹੀਆਂ ਨੇ ਪਾਥੀਆਂ, ਠੀਕ ਹੈ। ਦੋਸਤੋ ਇੱਥੇ ਮਿਲ ਜਾਏਗਾ ਤੁਹਾਨੂੰ ਪ੍ਰਸ਼ਾਦ, ਜੋ ਕਿ ਪ੍ਰਸ਼ਾਦ ਦੇ ਵਿੱਚ ਇਹ ਸਾਰਾ ਕੁਝ ਚੜ੍ਹਦਾ ਆ, ਸੇਵੀਆਂ ਹੋ ਗਏ, ਕਣਕ ਹੋ ਗਏ, ਖਿੱਲਾ ਹੋ ਗਏ, ਪ੍ਰਸ਼ਾਦ ਸਾਰਾ ਦਰਬਾਰ ਦੇ ਵਿੱਚ ਚੜ੍ਹਦਾ ਹੈ ਬਾਬਿਆਂ ਨੂੰ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਜੈ ਪੀਰਾਂ ਦੀ, ਜੈ ਮਸਤਾਂ ਦੀ, ਵਾਹ ਜੀ। ਸੋ ਆਪਾਂ ਖੜੇ ਹਾਂ ਇਸ ਟਾਈਮ ਦਰਬਾਰ ਦੇ ਸਾਹਮਣੇ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰੋ ਤੇ ਜ਼ਿੰਦਗੀ ਨੂੰ ਸਫਲ ਬਣਾਓ, ਕਿਉਂਕਿ ਦੇਖੋ ਜੋ ਵੀਰ ਜੋ ਭੈਣ ਦਰਬਾਰ ਦੇ ਵਿੱਚ ਨਹੀਂ ਆ ਸਕਦੇ, ਕਿਤੇ ਦੂਰ ਦਰਾਜੇ ਬੈਠੇ ਨੇ, ਉਹ ਉਹਨਾਂ ਦੇ ਲਈ ਮੈਂ ਵੀਡੀਓ ਬਣਾ ਰਿਹਾ ਹਾਂ। ਸੋ ਇਹ ਇਨਫੋਰਮੇਸ਼ਨ ਹੈ। ਤੇ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਇਹ 6 ਸਤੰਬਰ ਤੋਂ ਸ਼ੁਰੂ ਹੋਏਗਾ ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜ਼ੋਰੋ ਸ਼ੋਰੋ ਨਾਲ ਚੱਲ ਰਹੀਆਂ ਨੇ, ਠੀਕ ਹੈ। ਤੇ ਬਾਬਿਆਂ ਦਰਬਾਰ ਦੇ ਵਿੱਚ ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਉਂਦਾ ਹੈ, ਉਹਦੀ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਚਲੋ ਚਲੋ ਲੋ ਜੀ, ਦਰਸ਼ਨ ਕਰੋ ਜੀ। ਹੋਰ ਬਾਬਾ ਜੀ ਕੀ ਹਾਲ ਨੇ? ਜੈ ਪੀਰਾਂ ਦੀ, ਜੈ ਮਸਤਾਂ ਦੀ।
ਜੈ ਮਸਤਾਂ ਦੀ।
ਹੋਰ ਜੀ ਠੀਕ ਠਾਕ ਹੋ? ਵਧੀਆ। ਤੇ ਹੋਰ ਸੁਣਾਓ ਕੋਈ ਨਵੀਂ ਤਾਜੀ ਗੱਲਬਾਤ?
ਨਵੀਂ ਤਾਜੀ ਆਹੀ ਆ, ਹੁਣ 5ਵੇਂ 9ਵੇਂ ਮਹੀਨੇ 'ਚ 5 ਤਰੀਕ ਦੀਆਂ ਚੌਂਕੀਆਂ ਨੇ।
ਹਾਂਜੀ ਹਾਂਜੀ,
ਪੂਰਾ ਜ਼ੋਰ ਸ਼ੋਰ ਚੱਲੇਗਾ ਕੰਮ
ਪੂਰਾ ਤਿਆਰੀਆਂ ਹੋ ਗਈਆਂ ਨੇ,
ਐਨ ਫੁੱਲ ਤਿਆਰੀਆਂ ਹੁੰਦੀਆਂ ਨੇ। ਹੁਣ ਉੱਧਰ ਜਾ ਕੇ ਦੇਖ, ਆਹ ਦੇਖ ਕੇ ਆਇਆ ਨਾ।
ਚੰਡੋਲ ਚੰਡੋਲ ਲੱਗ ਗਏ ਹੈ। ਹਾਂਜੀ ਹਾਂ ਚਲੋ ਠੀਕ ਆ।
ਹਾਂ ਲੱਗੇ ਹੋਏ।
5 ਯਾਨੀ ਕਿ 5 ਸਤੰਬਰ ਤੋਂ ਜੋ ਮੇਲਾ ਸ਼ੁਰੂ ਹੋਏਗਾ।
ਹਾਂ
ਠੀਕ ਹੈ ਜੀ, ਠੀਕ ਆ। ਸੋ ਦੇਖ ਸਕਦੇ ਹੋ ਤੁਹਾਨੂੰ ਅਪਡੇਟ ਵੀਡੀਓ ਦਿਖਾ ਰਹੇ ਹਾਂ ਅੱਜ ਦੀ, ਤੇ 20 ਅਗਸਤ 2025 ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅੱਜ ਲਾਈਵ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ।
Punjab ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਦੇਖੋ ਮੇਲੇ ਲੱਗਦੇ ਰਹਿੰਦੇ ਨੇ, ਆਉਂਦੇ ਰਹਿੰਦੇ ਨੇ। ਦੋਸਤੋ, ਗੋਗਾ ਜਾਹਰਵੀਰ ਜੀ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਇਸੇ ਜਗ੍ਹਾ ਤੇ ਰਹਿੰਦੇ ਸੀ ਤੇ ਬਾਬਾ ਸਿੱਧ ਸੁਲੱਖਣ ਜੀ ਨੇ ਆਲੋਪ ਹੋਣ ਤੇ ਪ੍ਰਗਟ ਹੋਣ ਦੀ ਜੋ ਵਿੱਦਿਆ ਹੈ ਗੋਗਾ ਜਾਹਰਵੀਰ ਜੀ ਨੂੰ ਦਿੱਤੀ ਸੀ ਤੇ ਗੋਗਾ ਜਾਹਰਵੀਰ ਜੀ ਦਾ ਨਾਮ ਗੋਰਖਨਾਥ ਬਾਬਾ ਜੀ ਦੇ ਨਾਮ ਤੋਂ ਪਿਆ ਸੀ। ਉਹਨਾਂ ਦਾ ਨਾਮ ਗੋਗਾ ਜੀ ਮਹਾਰਾਜ ਤੇ ਗੋਰਖਨਾਥ ਬਾਬਾ ਦੇ ਸ਼ਿਸ਼ ਸੀ ਤੇ ਬਾਬਿਆਂ ਦੇ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
5 ਤੇ 6 ਨੂੰ, 7 ਨੂੰ, 8 ਨੂੰ, 9 ਨੂੰ, 10 ਨੂੰ ਬੋਲੀਆਂ ਪੈਣਗੀਆਂ, ਭੰਗੜੇ ਪੈਣਗੇ, ਨੱਚਣਗੇ ਟੱਪਣਗੇ ਮੁੰਡੇ ਕੁੜੀਆਂ, ਬਹੁਤ ਰੰਗੋ ਰੰਗ ਪ੍ਰੋਗਰਾਮ ਹੁੰਦਾ ਪੁੱਤ।
ਧਾਰਮਿਕ ਮੇਲਾ ਹੈ?
ਹਾਂ, ਹੈ ਧਾਰਮਿਕ ਮੇਲਾ ਸਿੱਧਾ।
ਧਾਰਮਿਕ ਮੇਲਾ, ਸੱਭਿਆਚਾਰਕ ਮੇਲਾ।
ਹਾਂ ਹਾਂ।
ਤੇ ਜੀ ਕਿੰਨੇ ਤਰੀਕ ਨੂੰ ਲੱਗੇਗਾ ਮੇਲਾ?
5 ਤਰੀਕ ਨੂੰ।
5 ਸਤੰਬਰ।
ਹਾਂਜੀ,
ਠੀਕ ਹੈ ਜੀ।
5 ਨੂੰ ਲਾ ਕੇ ਤੇ ਰਹੂਗਾ 11 ਤਰੀਕ ਤੱਕ।
11 ਤਰੀਕ ਤੱਕ। ਇਹ ਦਿਨ ਤੇ ਰਾਤ ਦੋਨੋਂ ਮੇਲੇ?
ਦਿਨ ਰਾਤ ਹੀ, ਦਿਨ ਰਾਤ ਹੀ। ਜਿੰਨਾ ਤੂੰ ਇਕੱਠ ਉਰੇ ਦੇਖ ਲੇਗਾ ਉਨਾ ਹੀ ਰਾਤ ਨੂੰ ਹੋਊ। ਜਿੰਨਾ ਦਿਨ ਨੂੰ ਹੋਊ ਉਨਾ ਹੀ ਰਾਤ ਨੂੰ ਹਜੇ ਵੱਧ ਹੋਊ, ਦਿਨੇ ਘੱਟ ਹੋਊ।
ਠੀਕ ਹੈ ਜੀ।
ਤੇ ਰਾਤ ਨੂੰ ਥੋੜ੍ਹੀ ਜਿਹੀ ਠੰਡਕ ਹੋ ਜਾਂਦੀ ਆ, ਗਰਮੈਸ਼ ਘੱਟ ਜਾਂਦੀ ਆ।
ਠੀਕ ਹੈ। ਹਾਂਜੀ ਹਾਂ।
ਗਰਮੈਸ਼ ਘੱਟ ਦੇ ਨਾਲ ਫਿਰ ਦੂਰੋਂ ਨੇੜਿਓਂ ਅਗਲਾ ਕਹਿੰਦਾ ਚਲੋ ਯਾਰ ਅੱਜ ਫਿਰ ਜਾ ਆਉਂਦੇ ਆ। ਠੀਕ, ਹਾਂ, ਦਿਨ ਰਾਤ।
ਯਾਨੀ ਕਿ ਦਿਨ ਰਾਤ ਮੇਲਾ ਚੱਲਦਾ।
ਤੂੰ ਆਈ ਜ਼ਰੂਰ,
ਠੀਕ ਹੈ ਜੀ, ਠੀਕ ਆ। ਮੈਂ
ਕੱਲਾ ਸਾਡੇ ਕਹੇ ਤੇ ਨਹੀਂ, ਤੂੰ ਆਈ ਜ਼ਰੂਰ, ਤੈਨੂੰ ਫੇਰ ਪਤਾ ਲੱਗੂਗਾ ਵੀ ਹਾਂ ਬਾਬਾ ਠੀਕ ਹੈ ਕਹਿੰਦਾ ਸੀਗਾ।
ਹਾਂਜੀ ਮੈਂ ਹਾਂਜੀ ਹਾਂਜੀ
ਐ ਗੁੱਡ ਮਾਰਨਿੰਗ ਹੋਊਗਾ ਮੇਲਾ ਵਧੀਆ।
ਵਧੀਆ ਮੇਲਾ।
ਹਾਂ, ਇੱਥੇ ਹੁਣ ਜਿਵੇਂ ਤੂੰ ਆ ਬਹਿ ਗਿਆ, ਮੈਂ ਇੱਕਣ ਬੈਠਾ, ਮੈਂ ਤਾਂ ਬੈਠਾ ਰਹੂੰ, ਤੈਨੂੰ ਨਹੀਂ ਬੈਠਣ ਦੇਣਾ।
ਅੱਛਾ ਜੀ, ਅੱਛਾ, ਠੀਕ।
ਨਾ ਮਲਕ ਨਹੀਂ, ਕਿਸੇ ਨੇ ਕਹਿਣਾ ਕੁਛ ਨਹੀਂ, ਮੈਂ ਤਾਂ ਇਹਦੇ ਆਸਰੇ ਬੈਠਾ ਹੂੰ ਨਾ।
ਹਾਂਜੀ ਹਾਂਜੀ ਹਾਂਜੀ,
ਅਗਲਾ ਕਹਿੰਦਾ ਢੋਲ ਵਾਲਾ ਇਹ ਤਾਂ ਬਾਬਾ, ਤਾਂ ਨਹੀਂ ਮੈਨੂੰ ਧੱਕਾ ਮਾਰਨਾ।
ਠੀਕ ਹੈ ਜੀ।
ਜੇ ਮੈਂ ਊਂ ਖੜ ਜਾ ਬਹਿ ਜਾ ਫਿਰ ਤਾਂ ਪੈਰ ਲੱਗਣ ਹੀ ਨਹੀਂ ਦਿੰਦੇ।
ਯਾਨੀ ਕਿ ਦਿਨ ਰਾਤ ਮੇਲਾ ਚੱਲੇਗਾ।
ਦਿਨ ਰਾਤ, ਦਿਨ ਰਾਤ, ਦਿਨ ਰਾਤ।
ਠੀਕ ਹੈ
ਹਾਂ ਹਾਂ, ਉਧਰ ਦੇਖਿਆ ਤਾਂ ਹੁਣ ਬਣਦੀ ਆ ਜਗ੍ਹਾ, ਆਦੇ ਫਰਸ਼ ਤਾਂ ਲਾਉਂਦੇ ਨੇ।
ਨਾ ਜੀ, ਟਾਈਲਾਂ ਲਾਉਣ ਲੱਗੇ ਹੋਇਆ।
ਹਾਂ ਹਾਂ, ਉਹ ਇਹਦੀ ਕਾਰਨ ਹੀ ਆ, ਉਹ ਮੇਲੇ ਦਾ ਕਾਰਨ ਹੀ ਆ।
ਹਾਂਜੀ ਹਾਂ, ਠੀਕ ਆ ਬਾਬਾ ਜੀ, ਧੰਨਵਾਦ।
ਓਕੇ,
ਤੇ ਜੋ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ?
ਮੈਂ ਤਾਂ ਇਹੀ ਕਹੂੰਗਾ ਭਾਈ ਤੁਸੀਂ ਵੀ ਮੇਲਾ ਦੇਖ ਲਿਓ, ਆ ਜਿਓ, ਹੈ ਨਾ।
ਠੀਕ ਹੈ ਜੀ। ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਤੁਹਾਡੀ ਵੀਡੀਓ ਦੇਖ ਰਹੇ ਨੇ, ਤੁਹਾਡੀ ਗੱਲਾਂ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਤੁਸੀਂ?
ਅੱਛਾ, ਠੀਕ ਆ, ਠੀਕ। ਮੈਂ ਤਾਂ ਇਹੀ ਕਹੂੰਗਾ ਭਾਈ ਬਾਬਾ ਸਾਨੂੰ ਤੰਦਰੁਸਤੀਆਂ ਬਖਸ਼ੇ, ਗੋਗਾ ਜਹਰ ਪੀਰ ਸਿੱਧ ਸੁਲੱਖਣ ਜੀ। ਤੁਸੀਂ ਵੀ ਜ਼ਰੂਰ ਪੁੱਜਣਾ, ਚਾਹੇ 10 ਮਿੰਟ ਅੱਧਾ ਘੰਟਾ ਆਓ, ਜ਼ਰੂਰ ਆਇਓ।
ਤੇ ਵਜਾ ਦਿਓ ਜੀ ਫਿਰ ਇਸੇ ਨਾਂ ਤੇ ਢੋਲ ਨਗਾਰੇ ਅੱਜ।
ਹਾਂ ਹਾਂ।
ਹਾਂ।
ਜੈ ਪੀਰਾਂ ਦੀ,
ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਬਾਬਾ ਸਿੱਧ ਸੁਲੱਖਣ ਦੀ, ਜੈ ਹੋ, ਜੈ ਹੋ।
ਜੋ ਗੁੱਗਾ ਜ਼ਹਰ ਪੀਰ ਜੀ ਨੂੰ ਮੰਨਦੇ ਨੇ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਤੇ ਵੀਡੀਓ ਨੂੰ ਲਾਈਕ ਕਰਨ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜ਼ਹਰ ਵੀਰ ਜੀ, ਬਾਬਾ ਸਿੱਧ ਸੁਲੱਖਣ ਜੀ। ਦੋਸਤੋ, ਮੇਰੀ ਇੰਨੀ ਅਰਦਾਸ ਹੁੰਦੀ ਹੈ, ਮੈਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾਂਦਾ ਹਾਂ, ਬਸ ਇੰਨੀ ਕੁ ਅਰਦਾਸ ਕਰਦਾ ਹਾਂ, ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੁੰਦੀ ਹੈ। ਸੋ ਜੋ ਮਹਾਦੇਵ ਦੇ ਭਗਤ ਨੇ, ਉਹ ਵੀ ਕਮੈਂਟ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਣ। ਜੈ ਹੋ ਗੁੱਗਾ ਜ਼ਹਰ ਵੀਰ ਜੀ, ਜੈ ਹੋ ਬਾਬਾ ਸਿੱਧ ਸੁਲੱਖਣ ਜੀ, ਜੈ ਹੋ, ਜੈ ਹੋ, ਜੈ ਹੋ। ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੁੱਗਾ ਜ਼ਹਰ ਵੀਰ ਜੀ। ਗੁੱਗਾ ਜ਼ਹਰ ਵੀਰ ਜੀ ਰਾਜਸਥਾਨ ਹਨੂਮਾਨਗੜ੍ਹ ਦੇ ਰਾਜਾ ਸੀ ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਐਸੇ ਜਗ੍ਹਾ ਤੇ ਰਹਿੰਦੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ, ਜੀ ਹਾਂ, ਗੁੱਗਾ ਜ਼ਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਸੋ ਦੇਖ ਸਕਦੇ ਹੋ। ਜੈ ਕਰੋ, ਜੈ ਕਰੋ, ਜੈ। Very good. ਸੋ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫੇਰ ਤੋਂ ਇੱਕ ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਇਹ ਵੀਡੀਓ ਹੈ, ਇਹ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਦੋਸਤੋ, ਇੱਥੇ ਹੀ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਪੂਰੀ ਤਿਆਰੀਆਂ ਜੋ ਹੈ ਜ਼ੋਰੋ ਸ਼ੋਰੋ ਨਾਲ ਤਿਆਰੀਆਂ ਚੱਲ ਰਹੀਆਂ ਨੇ, ਠੀਕ ਹੈ। ਤੇ ਇਸ ਜਗ੍ਹਾ ਤੇ ਚੰਡੋਲ ਵੀ ਲੱਗਣੇ ਸ਼ੁਰੂ ਹੋ ਚੁੱਕੇ ਨੇ। ਲਓ ਜੀ। ਇੱਧਰ ਵੀ ਤਿਆਰੀਆਂ ਚੱਲਦੀਆਂ ਨੇ, ਸਾਰੇ ਝੂਲੇ ਲੱਗ ਰਹੇ ਨੇ। ਤੇ ਇੱਧਰ ਤੁਹਾਨੂੰ ਮਿਲ ਜਾਏਗਾ ਖਜਲਾ, ਪਾਥੀਆਂ, ਜੋ ਕਿ ਕਾਫੀ ਮਸ਼ਹੂਰ ਨੇ। ਸੋ ਦੋਸਤੋ, ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫੇਰ ਤੋਂ ਇੱਕ ਨਏ ਵਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ।